ਮੋਰਚਾ ਪੂਰਾ ਡਟਿਆ ਹੋਇਆ ਨੌਜਵਾਨ ਯੋਧੇਨ ਖੜੇ ਆ ਡਟੇ ਪੂਰੇ ਸਾਰਾ ਦਿਨੀ ਅੱਜ ਖਨੌਰੀ ਦੇ ਉੱਤੇ ਦੇ ਸ਼ੰਭੂ ਦੇ ਉੱਤੇ ਜਦੋਂ ਜਦ ਚੱਲਦੀ ਰਹੀ ਆ ਬਹੁਤ ਮੁੰਡੇ ਆਪਣੇ ਜ਼ਖਮੀ ਵੀ ਹੋਏ ਆ ਇਹ ਕੱਲੀਆਂ ਰਬੜ ਦੀਆਂ ਗੋਲੀਆਂ ਨਹੀਂ ਮਾਰਦੇ ਕ ਹੋਰ ਗਿਲਟ ਜਿਹੜੀਆਂ ਗੋਲੀਆਂ ਉਹ ਵੀ ਮਾਰੀ ਜਾਂਦੇ ਆ ਕਈ ਆਪਣੇ ਮੁੰਡਿਆਂ ਦਾ ਬਾਹਾਂ ਦੇ ਵਿੱਚ ਵੀ ਲੱਤਾਂ ਤੇ ਛਾਤੀ ਤੇ ਸਿਰ ਦੇ ਵਿੱਚ ਡਾਂਗਾ ਕਾਫੀ ਨੁਕਸਾਨ ਹੋਇਆ ਐਸ ਵੇਲੇ ਤੱਕ 45 ਆਪਣੇ ਜਾਣਿਆਂ ਦੀ ਜਿਹੜੀ ਲਿਸਟ ਆ ਉਹ 45 ਜਾਣੇ ਆਪਣੇ ਜ਼ਖਮੀ ਹੋਏ ਆ ਜਾਂ ਹਸਪਤਾਲ ਦਾਖਲ ਨੇ ਸੁਪ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਬਾਈ ਇੱਕ ਤੱਕ ਘਰੇ ਨਾ ਹੁਣ ਬੈਠੋ ਜਾ ਹੁਣ ਘਰੇ ਬੈਠਣ ਦਾ ਵਕਤ ਨਹੀਂ ਹੈਗਾ ਕਿਉਂਕਿ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਆਂ ਵੀ ਜਿਹੜਿਆਂ ਨੂੰ ਲੱਗਦਾ ਹਲੇ ਘਰੇ ਬੈਠਿਆ ਜਨੂੰ ਵੀ ਜਿਹੜੇ ਦਾ ਕੱਲੀ ਕਿਸਾਨੀ ਦਾ ਮਸਲਾ ਇਹਦਾ ਕੱਲੀ ਐਮਐਸਪੀ ਦਾ ਮਸਲਾ ਇਹਦਾ ਫਸਲਾਂ ਦੇ ਭਾਅ ਵਧਾਉਣ ਨੂੰ ਫਿਰਦੇ ਆ ਤਾਂ ਇਹ ਮਸਲੇ ਨੇ ਨਹੀਂ ਇਹ ਮਸਲਾ ਭਰਾਬੋ ਜਿਹੜਾ ਨਿਊ ਵਰਲਡ ਆਰਡਰ ਆਇਆ ਨਾ ਇਹ ਤੁਹਾਡੀ ਹੋਣ ਦਾ ਮਸਲਾ ਉਹ ਇੰਨੇ ਖਤਰਨਾਕ ਕਾਨੂੰਨ ਨੇ ਇੰਨੀਆਂ ਖਤਰਨਾਕ ਨੀਤੀਆਂ ਲਿਆ ਰਹੇ ਨੇ ਪੂਰਾ ਯੂਰਪ ਸੜਕਾਂ ਤੇ ਆ ਅਫਰੀਕਾ ਦੇ ਕਈ ਮੁਲਕ ਸੜਕਾਂ ਤੇ ਉੱਤਰੀ ਅਮਰੀਕਾ ਦੇ ਕਈ ਮੁਲਕ ਸੜਕਾਂ ਤੇ ਆ ਇਹ ਨਿਊ ਵਰਲਡ ਆਰਡਰ ਦੇ ਖਿਲਾਫ ਇਹ ਨੀਤੀਆਂ ਦੇ ਖਿਲਾਫ ਉਹਨਾਂ ਨੇ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਕਿਵੇਂ ਸਕੰਜਾ ਕਸਣਾ ਕਿਵੇਂ ਤੁਹਾਡੇ ਜਿਹੜੇ ਕੁਦਰਤੀ ਵਸੀਲੇ ਨੇ ਤੁਹਾਡੀ ਧਰਤੀ ਹਵਾ ਪਾਣੀ ਦੇ ਉੱਤੇ ਕਿਵੇਂ ਕਬਜ਼ੇ ਕਰਨੇ ਨੇ ਤੁਹਾਡੇ ਤੇ ਤੁਹਾਡੀਆਂ ਬੋਲੀਆਂ ਨੂੰ ਕਿਵੇਂ ਖਤਮ ਕਰਨਾ ਭਰਾਓ ਇਹ ਤੁਹਾਡੇ ਆਉਣ ਵਾਲੇ ਭਵਿੱਖ ਦਾ ਸਵਾਲ ਆ ਤੁਹਾਡੀਆਂ ਹੋਣ ਦਾ ਸਵਾਲ ਆ ਤੁਹਾਡੀ ਹੋਣ ਤੇ ਖਤਰਾ ਖੜਾ ਹੋ ਗਿਆ ਤੁਹਾਡੀਆਂ ਨਸਲਾਂ ਦਾ ਸਵਾਲ ਆ ਫਿਰ ਮੇਰਾ ਵੀਰੇ ਘਰਾਂ 'ਚ ਬੈਠੇ ਨਾ ਸੋਚੋ ਵੀ ਆਪਾਂ ਬਚੇ ਰਹਿ ਜਾਾਂਗੇ ਜੇ ਭਾਈ ਇਹ ਕਾਨੂੰਨ ਬਣ ਗਏ ਇਹ ਇੱਥੇ ਨਹੀਂ ਗੱਲ ਖੜੀ ਵੀ ਠੀਕ ਆ ਐਮਐਸਪੀ ਦੇ ਲੜ ਰਹੇ ਨਹੀਂ ਕੱਲੀ ਐਮਐਸਪੀ ਦੇ ਨਹੀਂ ਲੜ ਰਹੇ ਲੜਾਈ ਤਾਂ ਉਹ ਆ ਮੋਦੀ ਵਰਗੇ ਅਮਦ ਸ਼ਾਹ ਵਰਗੇ ਦਾ ਪਿਆਦੇ ਨੇ ਮੋਹਰੇ ਨੇ ਨਿਊ ਵਰਲਡ ਆਰਡਰ ਵਾਲਿਆਂ ਦੇ ਜਿਹੜਾ ਪੂਰਾ ਦੁਨੀਆ ਦਾ ਕਾਰਪੋਰੇਟ ਪੂਰੀ ਦੁਨੀਆ ਨੂੰ ਕਿਵੇਂ ਕਾਬੂ ਚ ਕਰਨਾ ਹੈ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਇਹ ਉਹਦੇ ਸਰ ਮੋਹਰੇ ਨੇ ਉਹਦੇ ਜਿਹੜੇ ਤਿਆਰ ਕੀਤੇ ਕਾਨੂੰਨ ਨੇ ਉਹਨਾਂ ਨੂੰ ਅੱਗੇ ਲਾਗੂ ਕਰਨ ਤੇ ਜ਼ੋਰ ਲਾ ਰਹੇ ਆ ਭਰਾਵੋ ਸੋ ਬੇਨਤੀ ਆ ਭਾਈ ਤੁਹਾਨੂੰ ਹੱਥ ਬੰਨ੍ਹ ਕੇ ਕਿ ਯਾਰ ਆਪਾਂ ਹੁਣ ਇੱਥੇ ਸਾਡੀ ਅਣਖ ਦਾ ਵੀ ਸਵਾਲ ਆ ਇਹਦੇ ਜ਼ਬਰਦਸਤ ਮੁਕਾਬਲਾ ਜੋ ਜ਼ਬਰ ਟਾਇਆ ਜਾ ਰਿਹਾ ਲਗਾਤਾਰ ਦੋ ਦਿਨ ਹੋ ਗਏ ਦੋ ਦਿਨਾਂ ਦੇ ਵਿੱਚ ਸਾਡੇ ਘੱਟੋ ਘਟਾਈ 2 300 ਜਾਨਾ ਸਾਡਾ ਜ਼ਖਮੀ ਹੋ ਚੁੱਕਿਆ ਬੁਰੀ ਤਰ੍ਹਾਂ ਲੱਤਾਂ ਵੀ ਕਈਆਂ ਦੀਆਂ ਟੁੱਟੀਆਂ ਨੇ ਇੱਥੇ ਬਾਹਾਂ ਟੁੱਟੀਆਂ ਨੇ ਸਿਰ ਪਾਟੇ ਨੇ ਗੋਲੀਆਂ ਵੱਜੀਆਂ ਨੇ ਰਬੜ ਦੀਆਂ ਵੀ ਤੇ ਦੂਜੀਆਂ ਵੀ ਆ ਗਲਤ ਜਿਹੀਆਂ ਵੀ ਇਹ ਜ਼ਬਰਦਸਤ ਮੁਕਾਬਲਾ ਸਬਰਨਾ ਵੀ ਆਪਾਂ ਕਰਨਾ ਏਕੇ ਨਾ ਕਰਨਾ ਦ੍ਰਿੜਤਾ ਨਾ ਕਰਨਾ ਦਲੇਰੀ ਜੁਰਤ ਨਾ ਕਰਨਾ ਮੇਰਾ ਵੀਰ ਹਣ ਘਰੇ ਨਾ ਬੈਠੋ ਅਸੀਂ ਫਲਾਨੀ ਜਥੇਬੰਦੀ ਨਾਲ ਆਣੇ ਆਂ ਜੀ ਫਲਾਨੀ ਪਾਰਟੀ ਨਾਲ ਛੱਡ ਦੋ ਬਈ ਜਿੱਥੇ ਬੰਦੀਆਂ ਸੜਜੋ ਪਾਰਟੀਆਂ ਹੁਣ ਤੁਹਾਡੀ ਪੰਜਾਬ ਦੇ ਲੋਕੋ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਲੋੜ ਹੈ ਅੱਜ ਲੜ ਪੇ ਤੁਹਾਡੀਆਂ ਨਸਲਾਂ ਜਿਉਂਦੀਆਂ ਰਹਿਣਗੀਆਂ ਬੱਚੀਆਂ ਰਹਿਣਗੀਆਂ ਤੁਹਾਡੀ ਸੱਭਿਆਤਾ ਜਿਉਂਦੀ ਰਹੂਗੀ ਅੱਜ ਕਰਾਂ ਜਿ ਵੜ ਗਏ ਮੁੜ ਕੇ ਅੱਖਾਂ ਇੱਕ ਸਾਨੂੰ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ ਬਾਈ ਕੋਈ ਪਛਤਾਉਣ ਦਾ ਫਾਇਦਾ ਨਹੀਂ ਕਿਉਂਕਿ ਮੋਦੀ ਪਹਿਲੇ ਹੀ ਕਹੀ ਜਾਂਦਾ ਹੈ ਪਾਰਲੀਮੈਂਟ 'ਚ ਬੋਲਿਆ ਮੋਦੀ ਕਿ ਸਾਡਾ ਅਗਲਾ ਸੈਸ਼ਨ ਵੱਡੇ ਫੈਸਲੇ ਲੈਣ ਦਾ ਸੈਸ਼ਨ ਆ ਵੱਡੇ ਫੈਸਲਿਆਂ ਤੋਂ ਭਾਵ ਉਹ ਸਾਰੇ ਕਾਨੂੰਨ ਦੁਨੀਆ ਦੇ ਵਿੱਚ ਲਾਗੂ ਹੋਣੇ ਆ ਇਸ ਕਰਕੇ ਬੇਨਤੀ ਆ ਬਾਈ ਸਾਨੂੰ ਸਾਰਿਆਂ ਨੂੰ ਬੱਦ ਤੋਂ ਬੱਦ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਅਰਦਾਸ ਕਰੋ ਝੋਕੇ ਦਿਵਾਓ ਲੰਗਰ ਪ੍ਰਸ਼ਾਦੇ ਲੈ ਕੇ ਟਰਾਲੀਆਂ ਲੈ ਕੇ ਗੱਡੀਆਂ ਟਰੈਕਟਰ ਜੋ ਵੀ ਸਾਧਨਾ ਲੈ ਕੇ ਇੱਧਰ ਨੂੰ ਆਓ ਦੋ ਚੀਜ਼ਾਂ ਹੋਰ ਲੈ ਕੇ ਆਉਣੀਆਂ ਇੱਥੇ ਜ਼ਰੂਰੀ ਐ ਇੱਕ ਤਾਂ ਸਾਨੂੰ ਚਾਹੀਦਾ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਮਿੱਟੀ ਦੀਆਂ ਉਹ ਵੀ ਲੈ ਕੇ ਆਓ ਮਿੱਟੀ ਦੀਆਂ ਰੇਤੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੇ ਨਾਲ ਜਿਹੜਾ ਚਾਹੀਦਾ ਸਾਨੂੰ ਐਚਏ ਹਾਈਡਰੇ ਤੇ ਜਿਹੜੀਆਂ ਪੋਖ ਲੈਣ ਨਾਲ ਮਸ਼ੀਨਾਂ ਨੇ ਉਹਦੀ ਵੀ ਜ਼ਰੂਰਤ ਆ ਕਿਉਂਕਿ ਇਹਨਾਂ ਨੇ ਜਿਹੜੀ ਬਹੁਤ ਵੱਡੇ ਪੱਧਰ ਤੇ ਮਜਬੂਤੀ ਕੀਤੀ ਹੋਈ ਆ ਵਿਚਾਰੇ ਇੱਧਰ ਕੰਧ ਕੱਢ ਕੇ ਇੱਟਾਂ ਦੀ ਦੂਜੇ ਪਾਸੇ ਕੰਧ ਕੱਢ ਕੇ ਵਿਚਾਰੇ 5-5 ਫੁੱਟ ਕੰਕਰੀਟ ਦਾ ਸਰੀਆ ਪਾ ਕੇ ਐ ਜਿਵੇਂ ਮੈਂ ਲੈਂਟਰ ਪਾਉਣੀ ਆ ਐ ਪਾਏ ਹੋਇਆ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਐ 5-5 7-7 ਲੇਹਰਾਂ ਐ ਲੈਣਾ ਖੜੀਆਂ ਕੀਤੀਆਂ ਹੋਈਆਂ ਨੇ ਐ ਦਵਾਰਾਂ ਤਾਂ ਹਨ ਦਸ ਦਾ 15-15 ਫੁੱਟ ਚੀਆਂ ਤੇ 5-5 ਫੁੱਟ ਚੌੜੀਆਂ ਆ ਸਾਰੀ ਜਦੋਜਾਦ ਕਰਕੇ ਦੇਖ ਲਈ ਟਰੈਕਟਰਾਂ ਦਾ ਕੋਈ ਫੌ ਨਹੀਂ ਪੈਂਦਾ ਜੀ ਸੀ ਬੀ ਦਾ ਫੌ ਬਹੁਤ ਘੱਟ ਪਊਗਾ ਕੋਕ ਲੈਣ ਜਿਹੜੀਆਂ ਮਸ਼ੀਨਾਂ ਨੇ ਜਾਂ ਹਾਈਡਰੇ ਨੇ ਜਿਹੜੇ ਤੇ ਜਾਂ ਜਿਹੜੇ ਭਰਾ ਸਾਡੇ ਢੋਲ ਜਿਹੜੇ ਆਪਣੇ ਸਪਰੇਅ ਵਾਲੇ ਹੁੰਦੇ ਆ ਟਰੈਕਟਰਾਂ ਵਾਲੇ ਉਹ ਲਿਆ ਸਕਦੇ ਆ ਉਹ ਲੈ ਕੇ ਆਓ ਤੇ ਜਾਂ ਵੱਧ ਤੋਂ ਵੱਧ ਜਿਹੜੀ ਅਸਲ ਲੋਡ ਹੈ ਮਿੱਟੀ ਦੀ ਲੋਡ ਆ ਭਾਈ ਇੱਥੇ ਜਿੰਨੀਆਂ ਟਰਾਲੀਆਂ ਤੁਸੀਂ ਆਪਣੇ ਪਿੰਡਾਂ ਚੋਂ ਮਿੱਟੀ ਦੀਆਂ ਰੇਤੇ ਦੀਆਂ ਭਰ ਕੇ ਲਿਆ ਸਕਦੇ ਆ ਉਹ ਵੱਧ ਤੋਂ ਵੱਧ ਭਾਈ ਖਨੌਰੀ ਵਾਲੇ ਪਾਸੇ ਵੀ ਸਿੰਘੂ ਵਾਲੇ ਪਾਸੇ ਵੀ ਜਿੱਥੇ ਤੁਹਾਨੂੰ ਲੋਟਨ ਦਾ ਨੇੜੇ ਲੱਗਦਾ ਹੈ ਦੋਨਾਂ ਪਾਸਿਆਂ ਦੇ ਉੱਤੇ ਆਪਾਂ ਨੂੰ ਮਿੱਟੀ ਦੀਆਂ ਟਰਾਲੀਆਂ ਦੀ ਤੇ ਪੋਕਲੈਨ ਮਸ਼ੀਨਾਂ ਦੀ ਬਾਈ ਲੋਡ ਹੈ ਕੱਲ ਨੂੰ ਹੁਣ ਮੇਰਾ ਵੀਰ ਖਿੱਚ ਦੇ ਬਾਈ ਬਣ ਕੇ ਬਹੀ ਰਾ ਇਧਰ ਨੂੰ ਮੋਰਚੇ ਵੱਲ ਨੂੰ ਤੇ ਮੋਰਚਾ ਫਤਿਹ ਹੋਊਗਾ ਮੋਰਚਾ ਚੜ੍ਹਦੀ ਕਲਾ ਸਾਰੇ ਯੋਧੇ ਚੜ੍ਹਦੀ ਕਲਾ ਦੇ ਬੇਸ਼ੱਕ ਉਹਨਾਂ ਦੇ ਲੱਤਾਂ ਹਾਸਰੀਆ ਕਰਾ ਜਿੱਥੇ ਜਿੱਥੇ ਲੋਕ ਸੱਚੇ ਦਰੋਂ ਲੜਦੇ ਆ ਨਾ ਉਥੇ ਰੱਬ ਵੀ ਨਾਲ ਆ ਆਪਾਂ ਲੋਕਾਂ ਕੋਈ ਇੱਥੇ ਨਿੱਜ ਨੂੰ ਨਹੀਂ ਲੈ ਕੇ ਆਇਆ ਇੱਥੇ ਲੋਕ ਆਪਣੇ ਆਉਣ ਵਾਲੀਆਂ ਨਸਲਾਂ ਆਪਣੀ ਹੋਂਦ ਨੂੰ ਲੈ ਕੇ ਲੜ ਰਹੇ ਆ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਲੜ ਰਹੇ ਆ ਤਾਂ ਰੱਬ ਵੀ ਨਾਲ ਖੜਾ ਜਾਂਦਾ ਸੋ ਇਸ ਕਰਕੇ ਭਾਈ ਹੁਣ ਫਰਜ਼ ਬਣਦਾ ਜਿਵੇਂ 220 ਵਾਲਾ ਆਪਣਾ ਮੋਰਚਾ ਬਣਿਆ ਸੀ ਐਡੀ ਵੱਡੀ ਲਹਿਰ ਪੰਜਾਬ 'ਚ ਬਣਨੀ ਚਾਹੀਦੀ ਹੈ ਪੰਜਾਬੀਓ ਤੁਹਾਨੂੰ ਅਪੀਲ ਆ ਭਾਈ ਆਓ ਆਪਾਂ ਇਹਦੇ ਜ਼ਬਰ ਜ਼ੁਲਮ ਦਾ ਜਵਾਬ ਮੂੰਹ ਤੋੜਮਾ ਆਪਣਾ ਸਬਰ ਨਾ ਦੇਗੇ ਦ੍ਰਿੜਤਾ ਨਾ ਦੇਗੇ ਦਲੇਰੀ ਨਾ ਦੇਗੇ ਸੋ ਆਓ ਇੱਕ ਕਨੇ ਬੱਚੀ ਤੁਹਾਡੀ ਜੱਥ ਪਈ ਆ ਕੱਲ ਨੂੰ ਜਿਹੜੇ ਤੁਹਾਨੂੰ ਸਾਧਨ ਕਹੇ ਆ ਬਾਈ ਉਹ ਜਰੂਰ ਲੈ ਕੇ ਪਹੁੰਚੋ ਕਿਉਂਕਿ ਅੱਜ ਬੜਾ ਜ਼ੋਰ ਲੱਗਿਆ ਕਈ ਵਾਰੀ ਮੁੰਡੇ ਜ਼ਖਮੀ ਹੋ ਗਏ ਕਿੰਨੇ ਵਾਰੀ ਉਧਰ ਨੂੰ ਜਾਂਦੇ ਹੋ ਉੱਥਰੋਂ ਕਹਿੰਦੇ ਗੋਲੇ ਮਾਰਦੇ ਆ ਰਬੜ ਦੀਆਂ ਗੋਲੀਆਂ ਦਾ ਦੂਜੀਆਂ ਗੋਲੀਆਂ ਮਾਰਦੇ ਆ ਫੋਹ ਨਹੀਂ ਪੈਣ ਦੇ ਰਹੇ ਫੋਹ ਪੈਣਾ ਮਿੱਟੀ ਦੀਆਂ ਲਿਆਓ ਟਰਾਲੀਆਂ ਭਰ ਕੇ ਬੋਖਲਾਂ ਮਸ਼ੀਨਾਂ ਲੈ ਕੇ ਆਓ ਜੀ ਸੀ ਬੀਆਂ ਲੈ ਆਓ ਇਹਦੇ ਨਾਲ ਫੋਹ ਪੈਣਾ ਢੋਲ ਲੈ ਕੇ ਆਓ ਬਾਈ ਗਿੱਲੀਆਂ ਬੋਰੀਆਂ ਲੈ ਕੇ ਆਓ ਹਾਂ ਜੇ ਛੁੱਟਦੇ ਨੇ ਉੱਥਰੋਂ ਕਹਿੰਦੇ ਗਿੱਲੀ ਬੋਰੀ ਉੱਥੇ ਸਿੱਖਾਂਗੇ ਇਹ ਸਾਰਾ ਸਮਾਨ ਮੇਰਾ ਵੀ ਤੇ ਹਰ ਹਾਲ ਦੇ ਵਿੱਚ ਆਪਾਂ ਦਿੱਲੀ ਪਹੁੰਚਾਂਗੇ